ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਬੇ ਦੀ ਚੜ੍ਹਦਾ ਬਤਾਂ ਅੱਜ ਸਾਡੇ ਵਿੱਚ ਨਵਾਬ ਮਲੇਰ ਕੋਟਲਾ ਜਨਾਬ ਸ਼ੇਰ ਮੁਹੰਮਦ ਖਾਨ ਵੀ ਹਾਜ਼ਰ ਹੋਏ ਨੇ ਜਿਨ੍ਹਾਂ ਤੇ ਇੱਕ ਨਹੀਂ ਦੋ ਭਰਾਵਾਂ ਨੂੰ ਇਹਨਾਂ ਦੇ ਪਿਤਾ ਗੋਬਿੰਦ ਨੇ ਬੜੀ ਬੇਰਹਿਮੀ ਨਾਲ ਕਤਲ ਕੀਤਾ ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਨੇ ਨਵਾਬ ਸਾਹਿਬ ਦੇ ਭਰਾਵਾਂ ਨੂੰ ਕਿਉਂ ਕਤਲ ਕੀਤਾ ਸੀ ਕੋਈ ਗਲਤੀ ਕੀਤੀ ਹੋਵੇਗੀ ਇਹਨਾਂ ਦੇ ਭਰਾਵਾਂ ਨੇ ਇੰਨੇ ਛੋਟੇ ਬੱਚੇ ਤੇ ਇੰਨੀ ਵੱਡੀ ਜ਼ਬਾਨ ਇੰਨਾ ਵੱਡਾ ਵਜ਼ੀਰ ਤੇ ਇੰਨੀ ਸ਼ਰੀਅਮ ਗੁਸਤਾਖੀ ਦੀ سزا ਮੌਤ ਹੈ سزا ਮੰਜ਼ੂਰ ਹੈ ਪਰ ਚੁੱਕਣਾ ਕਬੂਲ ਨਹੀਂ ਤੁਹਾਨੂੰ ਮੌਤ ਦਾ ਡਰ ਨਹੀਂ ਲੱਗਦਾ ਤੁਹਾਨੂੰ ਖੁਦਾ ਦਾ ਡਰ ਨਹੀਂ ਲੱਗਦਾ ਸੁਬਾਹ ਸੰਭਾਲ ਕੇ ਬੋਲ ਬੇਖੌਫ ਬੇਖੌਫ ਦੀ ਨਿਹਾਂ ਬੇਖੌਫ ਮਰ ਦੇਹਾ ਕਿਉਂਕਿ ਅਸੀਂ ਗੁਰਦੇਵ ਸਿੰਘ ਹਾਂ ਸਿੰਘ ਹਾਂ ਸਹੀ ਕੰਮ ਕਰਨ ਵਾਲਾ ਬੰਦਾ ਸਿੰਘ ਹੁੰਦਾ ਹੈ ਕਿਸੇ ਦੇ ਅੰਦੇ ਪੁੰਝ ਕੇ ਉਸ ਨੂੰ ਖੁਸ਼ੀ ਦੇਣ ਵਾਲਾ ਬੰਦਾ ਕਮਜ਼ੋਰ ਦੀ ਤਾਕਤ ਬਣਨ ਵਾਲਾ ਬੰਦਾ ਸਿੰਘ ਹੁੰਦਾ ਉਹ ਸਿੰਘੋ ਇਹਨਾਂ ਦੇ ਭਰਾ ਇਨਸਾਫ ਦੀ ਲੜਾਈ ਲੜਦੇ ਸੀ ਜਦੋਂ ਤੁਹਾਡੇ ਪਿਤਾ ਨੇ ਯੁੱਧ ਵਿੱਚ ਉਹਨਾਂ ਦਾ ਕਤਲ ਕੀਤਾ ਯੁੱਧ ਵਿੱਚ ਨਾ ਉਹਨੂੰ ਕਤਲ ਲਈ ਕੁਰਬਾਨੀ ਕਹਿੰਦੇ ਨੇ ਤੁਸੀਂ ਉਸ ਨੂੰ ਕਤਲ ਕਹਿ ਕੇ ਇਹਨਾਂ ਦੇ ਸ਼ਹੀਦ ਭਰਾਵਾਂ ਦੀ ਮੌਤ ਦਾ અપਮਾਨ ਕਰਦੇ ਹੋ ਲਫਜ਼ਾਂ ਦਾ ਜਾਲ ਵਿਛਾ ਕੇ ਤੁਸੀਂ ਆਪਣੇ ਬਾਕੀ ਪਿਤਾ ਗੋਬਿੰਦ ਦੇ ਗੁਨਾਹ ਤੇ ਪਰਦਾਨੀ ਪਾ ਸਕਦੇ ਉਹਨਾਂ ਦੇ ਗੁਨਾਹ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ ਤੇ ਉਹ ਸਜ਼ਾ ਖੁਦ ਨਵਾਬ ਦੇ ਮਲੇਰ ਕੋਟਲਾ ਦੇ ਕਰਨਗੇ ਜਿੰਨਾ ਦੇ ਤੁਸੀਂ ਗੁਨਾਕਾਰ ਹੋ ਦੱਸੋ ਫਿਰ ਨਵਾਬ ਸਾਹਿਬ ਤੁਸੀਂ ਕਿਹੜੀ ਸਜ਼ਾ ਦੇਣਾ ਚਾਹੋਗੇ ਆਪਣੇ ਨਾਂ ਦੁਸ਼ਮਣਾਂ ਨੂੰ ਮੈਂ ਗੋਬਿੰਦ ਕੋਲ ਆਪਣੇ ਭਰਾਵਾ ਦੀ ਮੌਤ ਦਾ ਬਦਲਾ ਲੈਣਾ ਚਾਹਨਾ ਹਾਂ ਤੇ ਉਹ ਮੈਂ ਜ਼ਰੂਰ ਲਵਾਵਾਂਗਾ ਪਰ ਮੈਦਾਨ ਦੇ ਜੰਗ ਵਿੱਚ ਇਹ ਮੇਰੇ ਗੁਨਾਕਾਰ ਨਹੀਂ ਹਾਂ ਔਰਤਾਂ ਤੇ ਬੱਚਿਆਂ ਕੋਲ ਬਦਲਾ ਨਹੀਂ ਲਿਆ ਜਾਂਦਾ ਮੈਂ ਚਾਹਨਾ ਹਾਂ ਇਨਸਾਨੀਅਤ ਦੇ ਨਾਂ ਤੇ ਗੋਬਿੰਦ ਨੂੰ ਮਾਰ ਤੇ ਉਹਦੇ ਬੱਚਿਆਂ ਨੂੰ ਰਹਿਾ ਕਰ ਦਿੱਤਾ ਜਾਵੇ ਕਾਂਸਤ ਤੂਕ ਸਾਬਿਤ ਕਰ ਦਿੱਤਾ ਕਿ ਇੱਕ ਅੱਛਾ ਇਨਸਾਨ ਹੀ ਸੱਚਾ ਮੁਸਲਮਾਨ ਹੋ ਸਕਦਾ ਮੈਂ ਇਨਸਾਨਤ ਦੀ ਇਲਾਕੇ ਦਾ ਨਵਾਬ ਸਾਹਿਬ ਦੀ ਮੱਤੀ ਤੇ ਜਨਤਾ ਦੀ ਖਵਾਜਨੋਜ ਮੈਂ ਇਹਨਾਂ ਨੂੰ ਆਜ਼ਾਦ ਕਰ ਦਿਆਂਗਾ ਪਰ ਮੈਂ ਇਹਨਾਂ ਕੋਲ ਇਹ ਤਾਂ ਪੁੱਛਿਆ ਕਿ ਆਜ਼ਾਦ ਹੋ ਕੇ ਕੀ ਕਰਨਗੇ ਉਹ ਵੀ ਕਰਨਗੇ ਜੋ ਸਾਡੇ ਗੁਰੂ ਪਿਤਾ ਕਰ ਰਹੇ ਹਨ ਤੇ ਜਿਹੜੀ ਅਸਿੰਘਾਂ ਦੀ ਆਉਣ ਵਾਲੀਆਂ نسلਾਂ ਕਰ ਗਿਆ ਆਖਰੀ ਸਾਤ ਤੱਕ ਜੰਗਲੇ ਦੇ ਇਨਸਾਫ ਦੇ ਖਿਲਾਫ ਲੜਾਂਗੇ ਉਹ ਕਹੇ ਅਸੀਂ ਆਪਣੇ ਸਿੰਘਾਂ ਨੂੰ ਫੇਰ ਇਕੱਠਾ ਕਰਕੇ ਫੌਜ ਤਿਆਰ ਕਰਾਂਗੇ ਸੁਣਿਆ ਤੁਸੀਂ ਸੁਣਿਆ ਤੁਸੀਂ ਸਾਰਿਆਂ ਨੇ ਇਹਨਾਂ ਦੇ ਬਾਗੀ ਰਾ ਦੇ ਜਿਹੜਾ ਇਹਨਾਂ ਦਾ ਬਾਗੀ ਬਾਤ ਕੱਢੇ ਖਿਲਾਫ ਕਰ ਰਿਹਾ ਹੈ ਉਹ ਬਾਗੀ ਬੱਚੇ ਕਰਨਾ ਚਾਹੁੰਦੇ ਨੇ ਖੇਂਦਸਾ ਦਰਬਾਰ ਵਿੱਚ ਬੈਠੇ ਕਾਲੀਓ ਦੇ ਵਜ਼ੀਰੋ ਕਿ ਮੁਗਲੀ ਅਸਨ ਤੱਕ ਇਹਨਾਂ ਬਾਗੀਆਂ ਬਾਰੇ ਤੁਹਾਡੀ ਕੀ رائے ਹੈ ਖਾਨ ਸਾਹਿਬ ਹੁਣ ਤੱਕ ਸਭ ਦੀ رائے ਇੱਕੋ ਹੀ ਹੋਣੀ ਚਾਹੀਦੀ ਹੈ ਸੱਪ ਦੇ ਬੱਚੇ ਦੀ ਪਛਾਣੇ ਸੀਸ ਝੁਕਾ ਕੇ ਆਦਰ ਕਰ ਗੁਰੂ ਗੋਬਿੰਦ ਸਿੰਘ ਉਹਨਾਂ ਦੇ ਨਾਮ ਹੈ ਸ਼ੁਕਰ ਕਰ ਸਿ ਤੁਹਾਡੇ ਕੈਦਿਆ ਨਹੀਂ ਤਾਂ ਸੌ ਗੁਰੂ ਪੀਤਾ ਦੀ ਹੋਂ ਤੱਕ ਤੇਰਾ ਸੀ ਮੋਢਿਆ ਤੇ ਢਿੱਕ ਚੁਕਾਉਣਾ ਸੀ ਬਸ ਮੈਂ ਹੋਰ ਕੁਝ ਨਹੀਂ ਸੁਣਨਾ ਚਾਹੁੰਦਾ ਬਾਗੀ ਗੁਰੂ ਦੇ ਬਾਗੀ ਬੱਚਿਆ ਸਾਡਾ ਧਰਮ ਕਬੂਲ ਕਰੋ ਜਾਂ ਬਹਿਰੈਮੀ ਨਾਲ ਮੰਲੀ ਚਾਰ ਹੋ ਜਾਓ ਪਹਿਲਾ ਵਰਨ ਕਬੂਲ ਜੀਵਨ ਕੀ ਛੜ ਆਸ ਹੋ ਸਬਨਾ ਕੀ ਰੇਨ ਕਾ ਤੋ ਆਉ ਹਮਾਰੇ ਪਾਸ ਕਾਦੀ ਸਾਥ ਫਤਵਾ ਮੇਰਾ ਫਤਵਾ ਤਿਆਰ ਹੈ ਖਾਨ ਸਾਹਿਬ ਇਹ ਨਾਨੂ ਜਿੰਦਾਦਾਰੂ ਤਿੰਨ ਦਿੱਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ